ਹਾਂਜੀ। ਹਾਂ ਸਰ, ਦੇਖੀਏ ਵੀ ਲੋਕਾਂ ਨੂੰ ਦੱਸਣਾ ਚਾਹੁੰਦੇ ਸੰਤੋਸ਼ ਜੀ ਆ ਵੀ ਇਹ ਇਹਨਾਂ ਕੋਲ ਇਹ ਠੇਕਾ ਹੈ, ਤੁਹਾਡੇ ਕੋਲ ਸੁਪਰਵਾਈਜ਼ਰ ਆ ਇਹ?
ਸੁਪਰਵਾਈਜ਼ਰ ਆ।
ਇਹ ਬਣਾ ਰਹੇ ਆ। ਸੰਤੋਸ਼ ਜੀ, ਵੀ ਇਹ ਕੀ ਹੋ ਰਿਹਾ ਕਿ ਇਹ ਪਹਿਲਾਂ ਵਾਲੀ ਖਰਾਬ ਹੋ ਗਈ ਸੀਗੀ?
ਹਾਂਜੀ।
ਅੱਛਾ ਜੀ।
ਨਵੀਂ ਬਣਨੀ ਹੈ।
ਇਹ ਹੈ ਕਾਹਦੇ ਲਈ, ਇਹਦਾ ਪਰਪਸ ਕੀ ਆ?
ऊपर चढ़ने के लिए बनाना है, हाईवे पे चढ़ने के लिए तो बनाना है रोड हाईवे।
ਤੇ ਇਹ ਜੋ ਖਾਲ ਕੱਢੀ, ਇਹ ਬੰਦ ਹੋ ਜੂਗੀ?
ਹਾਂ।
ਇਹ ਪਹਿਲਾਂ ਕਿਉਂ ਕੱਢੀ ਸੀ ਵੀ ਇਹਨਾਂ ਲੋਕਾਂ ਨੇ? ਇਹ ਇੰਨਾ ਪੈਸਾ ਖਰਾਬ ਕੀਤਾ ਗਿਆ ਲੋਕਾਂ ਦਾ, ਟੈਕਸ ਦਾ। ਇਹਦੇ ਉੱਤੇ ਰੋਡ ਬਣੂਗਾ, ਇਹਦੇ ਉੱਤੇ ਬੱਸਾਂ ਬੁੱਸਾਂ ਚੱਲਣਗੀਆਂ ਸਾਰੀਆਂ। ਇਹਨੂੰ ਪੂਰ ਦਿਓਗੇ?
अंडरग्राउंड रहेगी ड्रेन पानी जाने वास्ते, ऊपर अंडरग्राउंड रहेगी, बाकी ऊपर से जाने के लिए रास्ता बनेगा।
अंडरग्राउंड क्या रहेगा इसमें? पानी?
पानी जाने वास्ते।
अच्छा, पानी अंदर रहेगा, ऊपर से बस चलती रहेगी। ਠੀਕ ਆ। ਤੁਸੀਂ ਸਾਥੀਓ ਦੇਖਿਆ ਵੀ ਇਹ ਸੁਪਰਵਾਈਜ਼ਰ ਜੀ ਆ, ਜਿਨ੍ਹਾਂ ਦੇ ਕੋਲ ਆਹ ਕੰਮ ਚੱਲ ਰਿਹਾ ਇਹਦਾ ਪੂਰਾ ਢਹਿ ਢੁਆਈ ਦਾ, ਸਾਰੀ ਬਿਲਡਿੰਗ ਵਗੈਰਾ ਜੇ ਉਹ ਜਿੰਨੀਆਂ ਵੀ ਆਹ ਉਹ ਜਾਲੀਆਂ, ਉਹ ਦੇਖੋ ਤੁਸੀਂ। ਆਪਾਂ ਗ੍ਰੀਨਲੈਂਡ ਰਾਹੋਂ ਰੋਡ ਤੇ ਆ। ਆਹ ਬਿਲਕੁਲ ਪਹਿਲਾਂ ਵੀ ਇਦਾਂ ਹੀ ਸੀਗਾ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਜਿਹੜੀ ਪਹਿਲਾਂ ਬਣੀ ਸੀਗੀ, ਕਹਿੰਦੇ ਹੁਣ ਵੀ ਥੱਲੇ ਪਾਣੀ ਚੱਲੂਗਾ, ਪਰ ਆਹ ਜਿਹੜੀ ਬਣੀ ਹੋਈ ਆ ਇਹਨੂੰ ਢਾਹ ਕੇ ਸੋਲਿਡ ਕਰਨਗੇ ਤੇ ਉੱਪਰ ਇਹਦੇ ਬੱਸਾਂ ਚੱਲਣਗੀਆਂ। ਤੋ ਜਦੋਂ ਮੈਂ ਪੁੱਛਿਆ ਕਿ ਭਾਈ ਵੀ ਤੁਸੀਂ ਇਹ ਬੱਸਾਂ ਚੱਲਣਗੀਆਂ ਤਾਂ ਪਹਿਲਾਂ ਕਿਉਂ ਨਹੀਂ ਸਰਕਾਰ ਨੇ ਸੋਚਿਆ ਇਹਦੇ ਬਾਰੇ? ਸੋ ਉਹ ਕਹਿੰਦੇ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ। ਤੁਸੀਂ ਦੇਖੋ, ਨੈਸ਼ਨਲ ਹਾਈਵੇ ਦੀ ਗੱਡੀ ਵੀ ਖੜੀ ਆ, ਮੁਲਾਜ਼ਮ ਵਿੱਚ ਬੈਠੇ ਆ, ਪਰ ਉਹਨਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਟਰ ਦੇ ਨਾਲ। ਸੋ BEGUMPURA DREAM ਚੈਨਲ ਦੇ ਸਾਰੇ ਹੀ ਸਰੋਤਿਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਆ ਸਰਕਾਰਾਂ ਸ਼ਾਇਦ ਲੋਕਾਂ ਦਾ ਨਜਾਇਜ਼ ਪੈਸਾ ਜਿਹੜਾ, ਜੇ ਇਹ ਪ੍ਰੋਜੈਕਟ ਸੀ ਤਾਂ ਪਹਿਲਾਂ ਹੀ ਇੱਕ ਵਾਰੀ ਜਿਹੜਾ ਬਣਾਉਣਾ ਸੀ ਇਹਨਾਂ ਨੇ, ਪਹਿਲਾਂ ਹੀ ਸਟਰੋਂਗ ਬਣਾ ਦਿੰਦੇ। ਹੁਣ ਬਣੀ ਬਣਾਈ ਉਹਨੂੰ ਡਰੇਨਿੰਗ ਨੂੰ ਜਿਹੜੀ ਪਾਣੀ ਦੀ ਆ, ਢਾਹ ਕੇ ਉਹਨੂੰ ਦੁਬਾਰਾ ਸੋਲਿਡ ਬਣਾ ਰਹੇ ਆ। ਸੋ ਚੈਨਲ ਦੇ ਮਾਧਿਅਮ ਤੋਂ ਮੈਂ ਕਹਿੰਦਾ ਸਾਥੀਆਂ ਨੂੰ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ। ਜੈ ਭੀਮ, ਜੈ ਭਾਰਤ।